ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ Dosanjh ਸਾਹਿਬ ਕਿ ਹਰੀ ਕ੍ਰਾਂਤੀ ਦੇਸ਼ ਲਈ ਤਾਂ ਕ੍ਰਾਂਤੀ ਆਈ, ਪਰ ਸਾਡੇ ਲਈ ਉਹ ਵਿਨਾਸ਼ ਬਣ ਕੇ ਆਈ ਹੈ।
ਹੁਣ ਜਿਹੜਾ
ਤੁਸੀਂ ਸਹਿਮਤ ਹੋ ਇਸ ਗੱਲ ਨਾਲ?
ਨਹੀਂ, ਮੈਂ ਉਹ ਗੱਲ ਭੁੱਲ ਗਿਆ, ਤੁਸੀਂ ਮੈਨੂੰ ਯਾਦ ਕਰਾ ਦਿੱਤਾ ਭਈ ਅਸਲ ਦੇ ਵਿੱਚ ਜਿਹੜੀ ਸਹਾਇਕ ਕੀਮਤ ਨਾ ਕਣਕ ਝੋਨੇ ਦੀ ਕੀਤੀ, ਉਦੋਂ ਮਜਬੂਰੀ ਸੀਗੀ। ਇੱਕ ਸਮਾਂ ਪਾ ਕੇ ਸਾਨੂੰ ਉਹ ਸਹਾਇਕ ਕੀਮਤ ਖਤਮ ਕਰ ਦੇਣੀ ਚਾਹੀਦੀ ਸੀ।
ਹੂੰ
ਉਹਨੇ ਸਾਨੂੰ ਅਪਾਹਜ ਬਣਾ ਦਿੱਤਾ।
ਐਮਐਸਪੀ ਦੀ ਗੱਲ ਕਰ ਰਹੇ ਹੋ ਤੁਸੀਂ?
ਐਮਐਸਪੀ ਦੀ ਐਮਐਸਪੀ ਨਹੀਂ ਮੈਂ ਕਰਦਾ, ਐਮਐਸਪੀ ਦੇ ਤਾਂ ਮੈਂ ਹੁਣ ਵੀ ਕਹਿੰਦਾ ਬੇਸ਼ੱਕ ਐਲਾਨ ਕੀਤਾ ਜਾਵੇ, ਲੇਕਿਨ ਸਰਕਾਰੀ ਖਰੀਦ ਜਿਹੜੀ ਹੈ ਉਹ ਤੋਂ ਬਾਅਦ ਦੀ ਜਿਹੜੀ ਸਕੀਮ, ਹਾਂ, ਉਹਨੇ ਸਾਨੂੰ ਅਪਾਹਜ ਬਣਾ ਦਿੱਤਾ।
ਤਾਂ ਤੁਸੀਂ ਐਮਐਸਪੀ ਜੀ ਪਰਚੇਜ਼ ਗਰੰਟੀ ਹੈ ਜਿਹੜੀ,
ਸਾਨੂੰ ਨਾ ਵਿਸਾਖੀਆਂ ਦੇ ਸਰਕਾਰ ਦੀਆਂ ਦੇ ਆਸਰੇ ਤੁਰਨ ਦਾ ਜਿਹੜਾ ਨਾ ਆਦਤ ਪਾ ਦਿੱਤੀ ਸਾਨੂੰ। ਸਾਡੇ ਦਿਮਾਗ ਦੇ ਵਿੱਚ ਬਿਜ਼ਨਸ ਵਾਲੀ ਸੋਚ ਨਹੀਂ ਪੈਦਾ ਹੋ ਸਕੀ, ਆਪਣੀ ਚੀਜ਼ ਅਸੀਂ ਕਿੱਦਾਂ ਵੇਚਣੀ ਹੈ, ਕਿੱਥੇ ਵੇਚਣੀ ਹੈ।
ਹੂੰ ਇਹ ਬਿਲਕੁਲ ਉਲਟ ਹੈ ਜੋ ਕਿਸਾਨ ਜਥੇਬੰਦੀਆਂ ਮੰਗਦੀਆਂ। ਉਹ ਤਾਂ ਹੁਣ ਕਹਿੰਦੇ ਤੇਈ ਫਸਲਾਂ ਤੇ ਐਮਐਸਪੀ ਦੇ ਨਾਲ ਪਰਚੇਜ਼ ਗਰੰਟੀ ਦਿਓ, ਤੁਸੀਂ ਕਹਿ ਰਹੇ ਹੋ ਕਣਕ ਝੋਨੇ ਤੇ ਵੀ ਉਹ ਖਤਮ ਕਰ ਦਿਓ।
ਤੁਸੀਂ ਮੇਰੀ
ਉਹ ਸਿੱਧਾ ਸਿੱਧਾ ਡਿਮਾਂਡ ਐਂਡ ਸਪਲਾਈ ਦੇ ਕਨਸੈਪਟ ਤੇ ਤੁਸੀਂ ਚਾਹੁੰਦੇ ਹੋ ਕਿ ਉਹ ਕਿਸਾਨ ਵੇਚੇ, ਜਿਵੇਂ ਕਿ ਪੰਜਾਬ ਤੋਂ ਬਾਹਰ ਬਾਕੀ ਸੂਬਿਆਂ 'ਚ ਹੋ ਰਿਹਾ ਹੈ।
ਤੁਸੀਂ ਮੇਰੀ ਸਮਝ ਲਓ ਗੱਲ ਹੈ। ਮੈਂ ਬੇਨਤੀ ਕਰਦਾ ਹਾਂ ਭਈ ਸਰਕਾਰਾਂ ਜਿਹੜੀਆਂ ਇਹਨਾਂ ਤੋਂ ਉਹੀ ਕੰਮ ਲਈਏ ਜਿਹੜਾ ਕੰਮ ਇਹ ਸੁੱਖ ਨਾਲ ਕਰ ਸਕਦੇ। ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਹੈ। ਸਰਕਾਰਾਂ ਸਿਰਫ ਵੋਟਾਂ ਦੇ ਬੀਜ ਬੀਜਦੀਆਂ, ਵੋਟਾਂ ਦੀ ਫਸਲ ਪਾਲਦੀਆਂ ਤੇ ਵੋਟਾਂ ਦੀ ਕਟਾਈ ਕਰਦੀਆਂ। ਉਹਨਾਂ ਦਾ ਹਾਲੇ ਤੱਕ ਜਿਹੜਾ ਇਹ ਕਿਸਾਨਾਂ ਦੀ ਗੱਲ 'ਚ ਇਸ ਵਜਨ ਹੈਗਾ, ਮੈਂ ਸਮਝਦਾ ਇਹ ਗੱਲ ਸਹੀ ਆ। ਸਰਕਾਰਾਂ ਦਾ ਧਿਆਨ ਜਿਹੜਾ ਖੇਤੀ ਦੇ ਖੇਤਰ ਵੱਲ ਨਹੀਂ ਹੈ, ਨਾ ਉਹਨੂੰ ਇੰਟਰਨੈਸ਼ਨਲ ਪੱਧਰ ਤੇ, ਨਾ ਇੰਟਰਨੈਸ਼ਨਲ ਦੌੜ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ। ਅਸੀਂ ਕਹਿੰਦੇ ਹਾਂ ਅਸੀਂ ਤਾਂ ਟੱਕਰਾ ਕਰੀਏ ਦੂਜੇ ਦੇਸ਼ਾਂ ਦੀਆਂ ਜਿਹੜੀਆਂ ਖੇਤੀ ਦੇ ਖੇਤਰ ਆ ਉਹਨਾਂ ਦਾ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਸਾਡਾ ਇੱਕ ਵੱਖਰਾ ਜੈਕ ਹੋਵੇ ਉੱਥੇ ਜਾ ਕੇ ਸਾਡਾ। ਪਰ ਅਸੀਂ ਤਾਂ ਥਰ ਥਰ ਕੰਬਦੇ ਹਾਂ, ਬਾਹਰਲਾ ਸਮਾਨ ਆ ਜਾਣਾ, ਇੱਦਾਂ ਹੋ ਜਾਣਾ, ਉੱਥੇ ਖੱਲਾਂ ਖੁੰਝੀਆਂ 'ਚ ਵੜਦੇ ਫਿਰਦੇ ਹਾਂ।